ਪ੍ਰਸ਼ਾਸਨ ਨੇ ਇੱਥੇ ਹਦਾਇਤ ਕੀਤੀ ਆ ਕਿ 6 ਜਾਂ 7 ਵਜੇ ਨੂੰ ਟੂਰਨਾਮੈਂਟ ਖਤਮ ਹੋ ਜਾਵੇ।
ਦੇ ਲਈ ਬਹੁਤ ਜ਼ਰੂਰੀ ਹੈ। ਸਰਦਾਰ ਚੜਿੱਕ ਡੀਪੀ ਸਾਹਿਬ ਕਿਸੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ, ਬਹੁਤ ਦੁਖਦਾਈ ਹੈ। ਦੁਖਦਾਈ ਟਾਈਮ ਦੇ ਵਿੱਚ ਦੀ ਅਸੀਂ ਗੁਜ਼ਰ ਰਹੇ ਹਾਂ। Kabbadi ਦੇ ਉੱਤੇ ਬੜਾ ਮੰਦਭਾਗਾ ਸਮਾਂ ਚੱਲ ਰਿਹਾ ਹੈ। ਹੈਲੋ, ਇਸ ਟਾਈਮ ਦੇ ਵਿੱਚ Kabbadi ਟੂਰਨਾਮੈਂਟ ਕਰਾਉਣੇ ਬੜੇ ਹੋਰ ਹੀ ਤਰ੍ਹਾਂ ਦੇ ਲੱਗ ਰਹੇ ਆ, ਪਰ ਮਜਬੂਰੀ ਹੈ ਕਿ ਟੂਰਨਾਮੈਂਟਾਂ ਦੀਆਂ ਡੇਟਾਂ ਪਹਿਲਾਂ ਤੋਂ ਬੁੱਕ ਆ ਤੇ ਔਖੇ ਸੌਖੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਪ੍ਰੋਗਰਾਮਾਂ ਨੂੰ ਸਿਰੇ ਚਾੜ੍ਹਨਾ ਪੈ ਰਿਹਾ ਹੈ। ਜਿੱਥੋਂ ਤੱਕ ਰਹੀ ਗੱਲ ਮਹਿਰੋਂ ਦੇ Kabbadi ਟੂਰਨਾਮੈਂਟ ਦੀ, ਪਿੰਡ ਮਹਿਰੋਂ ਦੀ ਇਹ ਗਰਾਊਂਡ ਜਿੱਥੇ ਮੈਂ ਖੜ੍ਹਾ ਹਾਂ, ਮੇਰੀ ਕਰਮ ਭੂਮੀ ਹੈ। ਇਹ ਉਹ ਗਰਾਊਂਡ ਆ ਜਿਹਦੇ ਉੱਤੇ ਮੈਂ ਪ੍ਰੈਕਟਿਸ ਕਰਕੇ ਪਹਿਲੀ ਵਾਰ 1982 ਦੇ ਵਿੱਚ ਇੰਡੀਆ ਦੀ ਟੀਮ ਦੀ ਕਪਤਾਨੀ ਕਰਕੇ ਇੰਗਲੈਂਡ ਖੇਡਣ ਗਿਆ ਸੀ। ਇਹ ਉਹੀ ਗਰਾਊਂਡ ਆ ਜਿੱਥੇ ਬਹੁਤ ਬਹੁਤ ਤਕੜੇ ਪਹਿਲਵਾਨ ਪੈਦਾ ਕੀਤੇ ਆ। ਹੁਣੇ ਹੀ ਪਹਿਲਾਂ ਉਸ ਟਾਈਮ ਦੇ ਸਮੇਂ ਦੇ ਸਟਾਰ ਕੀੜੀ ਤੇ ਪਾਲੂ ਹੁਣੇ ਮਿਲੇ ਆ ਮੈਨੂੰ, ਹੱਸਦੇ ਆ। ਕੀੜੀ ਤਾਂ ਕਾਫੀ ਤਕੜਾ ਪਿਆ, ਪਾਲੂ ਕਹਿੰਦਾ ਜੀ ਅਸੀਂ ਬੁੱਢੇ ਹੋ ਗਏ, ਤੁਸੀਂ ਉਹੋ ਜਿਹੇ ਪਏ। ਮੈਂ ਕਿਹਾ ਤੁਹਾਡੀ ਸੋਚ ਬੁੱਢੀ ਹੋ ਗਈ, ਕੁਛ ਨਹੀਂ ਹੋਇਆ ਤੁਹਾਨੂੰ, ਕਿਉਂਕਿ ਬੰਦੇ ਦੀ ਉਮਰ ਜਿਹੜੀ ਹੈ ਉਹਦੀ ਸੋਚ ਦੇ ਨਾਲ ਜੁੜੀ ਹੁੰਦੀ ਆ। ਜੇ ਤੁਸੀਂ ਆਪਦੇ ਆਪ ਨੂੰ ਯੰਗ ਮਹਿਸੂਸ ਕਰਦੇ ਆ, ਤਕੜਾ ਮਹਿਸੂਸ ਕਰਦੇ ਆ, ਤੰਦਰੁਸਤ ਮਹਿਸੂਸ ਕਰਦੇ ਆ, ਖੁਸ਼ ਆ, ਆਪਣੀ ਜ਼ਿੰਦਗੀ ਤੋਂ ਸੈਟਿਸਫਾਈਡ ਹੈ, ਭਲਾ ਤੁਹਾਡੇ ਕੋਲ ਕੁਛ ਹੈਗਾ ਚਾਹੇ ਨਹੀਂ ਹੈਗਾ, ਪਰ ਤੁਸੀਂ ਸੈਟਿਸਫਾਈਡ ਆ ਵੀ ਅਸੀਂ ਖੁਸ਼ ਹਾਂ, ਅਸੀਂ ਵਧੀਆ ਹਾਂ, ਤੇ ਤੁਹਾਡੀ ਸਿਹਤ ਵਧੀਆ ਰਹਿੰਦੀ ਹੈ। ਜਿਹੜਾ ਖੇਡਾਂ ਦਾ ਮਕਸਦ ਹੈ ਉਹ ਵੀ ਤੁਹਾਨੂੰ ਤੰਦਰੁਸਤ ਰੱਖਣਾ ਹੈ, ਤੁਹਾਨੂੰ ਖੁਸ਼ ਰੱਖਣਾ ਹੈ, ਤੁਹਾਡਾ ਐਂਟਰਟੇਨਮੈਂਟ ਦਾ ਸਾਧਨ ਬਣਨਾ ਹੈ। ਇਹ ਬਦਕਿਸਮਤੀ ਹੈ ਕਿ ਜਿਵੇਂ ਜਿਵੇਂ ਟਾਈਮ ਬਦਲਦਾ ਗਿਆ, ਇਹ 25-30 ਸਾਲਾਂ ਦੇ ਵਿੱਚ ਇਹਦਾ ਰੂਪ ਵੱਖਰਾ ਹੋ ਗਿਆ, ਕਿਉਂਕਿ ਸਾਡੀਆਂ ਆਰਥਿਕ ਤੰਗੀਆਂ ਵੱਧ ਗਈਆਂ, ਸਾਡੀਆਂ ਮਜਬੂਰੀਆਂ ਵੱਧ ਗਈਆਂ, ਸਾਡੀਆਂ ਈਰਖਾ ਵੱਧ ਗਈਆਂ। ਅੱਜ ਇਸ ਗਰਾਊਂਡ ਤੇ ਆ ਕੇ ਮੈਨੂੰ ਹੋਰ ਵੀ ਵੱਡਾ ਦੁੱਖ ਹੋਇਆ ਜਦੋਂ ਇਹ ਪਤਾ ਲੱਗਾ ਕਿ ਪਿੰਡ ਦੇ ਵਿੱਚ ਦੋ ਟੂਰਨਾਮੈਂਟ ਹੋ ਰਹੇ ਆ। ਬਲਦੇਵ ਸਿੰਘ ਖੜ੍ਹਾ ਹੈ, ਮੈਨੂੰ ਬਜ਼ੁਰਗਾਂ ਦਾ ਨਾਂ ਸ਼ਾਇਦ ਪਤਾ ਨਹੀਂ ਕਿ ਜੰਗ ਸਿੰਘ ਕਿ ਕੀ ਕਹਿੰਦੇ ਸੀ, ਤੇ ਮੈਂ ਤਾਂ ਜੰਗੇ ਕਾ ਹੀ ਕਹਿੰਦਾ ਹੁੰਦਾ ਸੀ। ਤੇ ਮੈਂ ਕਿਹਾ ਜੰਗੇ ਕਿਆ, ਤੇਰੇ ਹੁੰਦੇ ਤੋਂ ਭਲਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਵੇ ਯਾਰ, ਘੱਟੋ ਘੱਟ ਗਰਾਊਂਡ ਤੇ ਤਾਂ ਇੱਕ ਹੋ ਜਾਓ ਤੁਸੀਂ।
ਦੂਜੀ ਧਿਰ ਦੇ ਬੰਦੇ ਵੀ ਮੈਨੂੰ ਮਿਲੇ ਆ, ਮੈਂ ਉਹਨਾਂ ਨੂੰ ਵੀ ਕਿਹਾ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ ਜੀ? ਇਕੱਠੇ ਹੋਣ ਨੂੰ ਤਿਆਰ ਆ, ਇੱਕ ਦੋ ਬੰਦੇ ਆ। ਤੇ ਹੁਣੇ ਮੈਂ ਕਹਿ ਕੇ ਹਟਿਆ, ਤੁਸੀਂ ਪਿੰਡ ਇਕੱਠਾ ਕਰ ਲਓ, ਪਿੰਡ ਦੇ ਸਾਹਮਣੇ ਹੋ ਜਾਓ, ਸਾਰੇ ਸਾਹਮਣੇ ਬਹਿ ਜਾਓ ਤੇ ਜਿਹੜੇ ਇਕੱਠੇ ਹੋਣ ਵਾਲੇ ਉਹ ਇੱਕ ਪਾਸੇ ਹੋ ਜਾਓ, ਜਿਹੜੇ ਦੋ ਚਾਰ ਇਕੱਠੇ ਨਹੀਂ ਹੁੰਦੇ ਉਹਨਾਂ ਨੂੰ ਪਾਸੇ ਕਰ ਦਿਓ, ਕਿਉਂਕਿ ਪਿੰਡ ਦੇ ਵਿੱਚ ਬਹੁਤ ਸਿਆਣੇ ਬੰਦੇ ਆ। ਮੈਂ ਇਸ ਪਿੰਡ ਦੇ ਵਿੱਚ 20 ਸਾਲ ਰਿਹਾ, ਮੈਨੂੰ ਪਤਾ ਹੈ ਇਸ ਪਿੰਡ ਦੇ ਲੋਕ ਬਹੁਤ ਸਿਆਣੇ ਆ। ਪਰ ਉਹ ਸਿਆਣੇ ਬੰਦੇ ਕੀ ਹੁੰਦੇ ਆ, ਜਦੋਂ ਰੌਲਾ ਪਾਉਣ ਵਾਲੇ ਮੂਹਰੇ ਆ ਜਾਣ ਨਾ, ਉਹ ਪਿੱਛੇ ਹੋ ਕੇ ਬਹਿ ਜਾਂਦੇ, ਕਹਿੰਦੇ ਆਪਾਂ ਕੀ ਲੈਣਾ ਯਾਰ ਹੁੱਲੜਬਾਜੀ ਤੋਂ। ਤੇ ਅੱਜ ਲੋੜ ਆ ਉਹਨਾਂ ਸਿਆਣਿਆਂ ਬੰਦਿਆਂ ਦੀ ਸੁਣਨ ਦੀ। ਉਹ ਹੁੱਲੜਬਾਜੀ ਨੂੰ ਛੱਡ ਕੇ ਨਾ, ਪਿੱਛੇ ਹਟ ਕੇ ਸਿਆਣਿਆਂ ਬੰਦਿਆਂ ਨੂੰ ਸੁਣਨ ਦੀ ਲੋੜ ਆ, ਉਹਨਾਂ ਦੀ ਰਾਏ ਲੈ ਕੇ ਇੱਕ ਹੋ ਕੇ ਚੱਲਣ ਦੀ ਲੋੜ ਆ। ਅੱਜ ਕੀ ਹੋ ਰਿਹਾ ਤੁਹਾਡੇ ਆਸੇ-ਪਾਸੇ, ਕਿੰਨੇ ਦੁਖਦਾਈ ਮਾਹੌਲ ਦੇ ਵਿੱਚ ਅੱਜ ਅਸੀਂ ਕਰ ਰਹੇ, ਕਿੱਥੋਂ ਪੈਦਾ ਹੁੰਦੀਆਂ ਇਹ ਗੱਲਾਂ? ਇਹਨਾਂ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਅੱਜ ਮੈਂ ਸੋਚਦਾ ਸੀ ਕਿ ਮੇਰੇ ਕੋਲੋਂ ਜ਼ਿਆਦੇ ਨਹੀਂ ਤਾਂ ਘੱਟੋ ਘੱਟ 10,000 ਸਟੂਡੈਂਟ ਪੜ੍ਹ ਕੇ ਗਏ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਡਾਕਟਰ ਬਣੇ ਆ, SSP ਬਣੇ ਆ, SP ਬਣੇ ਆ, ਹੌਲਦਾਰ, ਥਾਣੇਦਾਰ, ਸਿਪਾਹੀਆਂ ਦੀ ਤਾਂ ਘਾਟ ਹੀ ਨਹੀਂ ਕੋਈ, ਪਟਵਾਰੀ, ਕਾਨੂੰਗੋ ਬਣੇ ਆ। ਮੈਂ ਸੋਚੀ ਜਾਂਦਾ ਸੀ, ਯਾਰ ਮੱਖਣ ਸਿਆਂ, ਕੋਈ ਸੋਚ ਵੀ ਤੇਰੇ ਕੋਲੋਂ ਕੋਈ ਪਲੇਅਰ ਜਿਹੜਾ ਕੋਈ ਤੇਰੇ ਕੋਲ ਪੜ੍ਹਿਆ ਹੋਵੇ, ਕੋਈ ਗਲਤ ਰਾਹ ਪਿਆ? ਤੇ ਮੇਰੀ ਸੋਚ ਦੇ ਵਿੱਚ ਨਹੀਂ ਆਇਆ। ਤੇ ਰਾਤ ਹੀ ਮੇਰੀ ਇੱਥੋਂ ਦੇ ਬੰਦਿਆਂ ਨਾਲ ਕੁਛ ਮੁਲਾਕਾਤ ਹੋਈ ਸੀ। ਮੈਂ ਕਿਹਾ ਯਾਰ ਇੱਕ ਬੰਦਾ ਮੇਰੀ ਨਿਗਾਹ 'ਚ ਆਉਂਦਾ ਹੈ, ਪਰ ਉਹ ਪੜ੍ਹਦਾ ਨਹੀਂ ਸੀ। ਸ਼ਾਇਦ ਉਹਦਾ ਨਾਂ ਜੈਪਾਲ ਸੀ। ਮੇਰੇ ਕੋਲ ਕਬੱਡੀ ਜ਼ਰੂਰ ਖੇਡਿਆ, ਬੜਾ ਸਾਊ ਮੁੰਡਾ ਸੀ, ਪਰ ਉਹ ਪੜ੍ਹਦਾ ਨਹੀਂ ਸੀ। ਜੇ ਉਹਦੇ ਕੋਲ ਐਜੂਕੇਸ਼ਨ ਹੁੰਦੀ, ਸ਼ਾਇਦ ਹੋ ਸਕਦਾ ਉਹ ਵੀ ਨਾ ਭਟਕਦਾ। ਨਹੀਂ, ਮੇਰੀ 38 ਸਾਲ ਦੀ ਸਰਵਿਸ ਦੇ ਵਿੱਚ ਕੋਈ ਵੀ ਬੱਚਾ ਮਿਸਲੀਡ ਹੋਇਆ, ਕੋਈ ਵੀ ਬੱਚਾ ਗਲਤ ਰਾਹ ਨਹੀਂ ਪਿਆ, ਕਿਉਂਕਿ ਅਸੀਂ ਬੱਚਿਆਂ ਨੂੰ ਸਹੀ ਦਿਸ਼ਾ ਦਿੱਤੀ ਹੈ, ਸਹੀ ਰਾਹ ਦਿੱਤਾ। ਕਿਉਂਕਿ ਗਲਤ ਰਾਹ ਪੈਣ ਦੇ ਕਾਰਨ ਜਾਂ ਤਾਂ ਬੰਦੇ ਨਾਲ ਤਸ਼ੱਦਦ ਹੋਇਆ ਹੋਵੇ, ਧੱਕਾ ਹੋਇਆ ਹੋਵੇ, ਪੁਲਿਸ ਦੀ ਕੁੱਟਮਾਰ ਪਈ ਹੋਵੇ, ਪ੍ਰਸ਼ਾਸਨ ਨੇ ਤੰਗ ਕੀਤਾ ਹੋਵੇ, ਜਾਂ ਫਿਰ ਆਰਥਿਕ ਤੰਗੀ ਹੋਵੇ, ਗਰੀਬੀ ਹੋਵੇ, ਰੋਜੀ ਰੋਟੀ ਦਾ ਮਸਲਾ ਹੋਵੇ, ਤੇ ਜਾਂ ਉਹਦੇ ਮਨ ਵਿੱਚ ਪਰਬਲ ਇੱਛਾ ਹੋਵੇ ਕਿ ਮੈਂ ਮਸ਼ਹੂਰ ਹੋਣਾ ਹੈ। ਤੇ ਮਸ਼ਹੂਰ ਹੋਣ ਦੀ ਪਰਬਲ ਜਿਹੜੀ ਇੱਛਾ ਹੈ ਕਿ ਤੁਸੀਂ ਦੁਨੀਆ ਦੇ ਉੱਤੇ ਆਪਣਾ ਨਾਂ ਪੈਦਾ ਕਰਨਾ ਹੈ, ਉਹਦੇ ਵਾਸਤੇ ਮਿੱਤਰੋ ਆਹ ਗਰਾਊਂਡਾਂ ਹੈ, ਗਰਾਊਂਡਾਂ ਖੁੱਲ੍ਹੀਆਂ ਪਈਆਂ, ਜਿੰਨੀ ਮਰਜ਼ੀ ਪ੍ਰੈਕਟਿਸ ਕਰੋ, ਦੁਨੀਆ ਦੇ ਉੱਤੇ ਆਪਦਾ ਨਾਂ ਜਿਵੇਂ ਮਰਜ਼ੀ ਚਮਕਾਓ। ਜੇ ਮਿਹਨਤ ਕਰੋਗੇ ਤਾਂ ਤੁਹਾਡਾ ਦੁਨੀਆ ਦੇ ਉੱਤੇ ਨਾਂ ਚਮਕੂਗਾ। ਐਥਲੈਟਸ ਹੈ, ਵਾਲੀਬਾਲ ਹੈ, ਫੁੱਟਬਾਲ ਹੈ, ਕ੍ਰਿਕਟ ਹੈ, ਬੜੀਆਂ ਗੇਮਾਂ ਹੈ ਜਿਨ੍ਹਾਂ ਦੇ ਉੱਤੇ ਖੇਡ ਕੇ, ਐਜੂਕੇਸ਼ਨ, ਵਿੱਦਿਆ ਪੜ੍ਹ ਕੇ ਤੁਸੀਂ ਆਪਣਾ ਨਾਂ ਚਮਕਾ ਸਕਦੇ ਆ। ਕੋਈ ਨਵੀਂ ਕਾਢ ਕੱਢ ਕੇ, ਕੋਈ ਸਮਾਜ ਸੇਵਾ ਕਰਕੇ, ਕੋਈ ਦੂਜਿਆਂ ਦੀ ਮਦਦ ਕਰਕੇ, ਕੋਈ ਗਰੀਬ ਕੁੜੀਆਂ ਦੇ ਵਿਆਹ ਕਰਕੇ, ਕੋਈ ਬਜ਼ੁਰਗਾਂ ਦੀ ਮਦਦ ਕਰਕੇ, ਬੜੇ ਤਰੀਕੇ ਆ ਜਿਹਦੇ ਵਿੱਚ ਤੁਸੀਂ ਆਪਣਾ ਨਾਂ ਕਮਾ ਸਕਦੇ। ਜ਼ਰੂਰੀ ਨਹੀਂ ਕਿ ਕਿਸੇ ਗਲਤ ਤਰੀਕੇ ਨਾਲ ਹੀ ਨਾਂ। ਤੇ ਮੈਂ ਇਹ ਸੋਚਦਾ ਹਾਂ ਕਿ ਮੈਂ ਜਿਹੜੇ ਮੇਰੇ ਨਾਲ ਦੇ ਜਿੰਨੇ ਕੁ ਮਾਸਟਰ ਹੈ ਪੰਜਾਬ ਦੇ, ਉਹਨਾਂ ਨੂੰ ਇਕੱਠੇ ਕਰਕੇ ਪੁੱਛਾਂ, ਇੱਕ ਮੀਟਿੰਗ ਕਰਾਂ, ਉਹਨਾਂ ਨੂੰ ਪੁੱਛਾਂ ਯਾਰ, ਤੁਹਾਡੇ ਕੋਲੋਂ ਕਿੰਨੇ ਕੁ ਬੱਚੇ ਜਿਹੜੇ ਗੁੰਮਰਾਹ ਹੋਏ ਤੇ ਕਿਉਂ ਹੋਏ, ਕਿੱਥੇ ਘਾਟ ਰਹਿ ਗਈ? ਮੈਂ ਸਮਝਦਾ ਉਹ ਟੀਚਰਾਂ ਦੀ ਘਾਟ ਹੈ, ਉਹਨਾਂ ਮਾਸਟਰਾਂ ਦੀ ਘਾਟ ਆ, ਸਹੀ ਟਾਈਮ ਤੇ ਸਹੀ ਗਾਈਡੈਂਸ ਨਹੀਂ ਦੇ ਸਕੇ। ਆਪਣੇ ਰੰਧਾਵਾ ਸਾਹਿਬ ਇੱਕ ਪ੍ਰੋਗਰਾਮ ਕਰਦੇ ਆ, ਇੱਕ ਦਿਨ ਮੈਂ ਉਹਨਾਂ ਨੂੰ ਹਿੰਟ ਵੀ ਦਿੱਤਾ ਤੇ ਮੈਂ ਉਹਨਾਂ ਨੂੰ ਪਾਇਆ ਵੀ, ਪਰ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਮੈਂ ਉਹਨਾਂ ਨੂੰ ਇੱਕੋ ਕੁਐਸਚਨ ਕਰਨਾ ਚਾਹੁੰਦਾ ਸੀ ਕਿ ਜਿਹੜਾ ਤੁਸੀਂ ਬਹਿਸ ਕਰਾਉਂਦੇ ਆ ਨਾ ਚੰਡੀਗੜ੍ਹ ਦੀ ਸੈਮੀਨਾਰਾਂ ਦੀ, ਉਹਦੇ 'ਚ ਇੱਕ ਬਹਿਸ ਦਾ ਵਿਸ਼ਾ ਸ਼ਾਮਲ ਕਰ ਲਓ ਕਿ ਯਾਰ, ਚੰਡੀਗੜ੍ਹ ਯੂਨੀਵਰਸਿਟੀ 'ਚ ਕਿਉਂ ਗੈਂਗਸਟਰ ਪੈਦਾ ਹੋਏ ਆ? ਜਿੰਨੇ ਪੰਜਾਬ ਦੇ ਵਿੱਚ ਤੁਸੀਂ ਗੈਂਗਸਟਰ ਗਿਣਦੇ ਆ, ਉਹ 90% ਚੰਡੀਗੜ੍ਹ ਯੂਨੀਵਰਸਿਟੀ ਦੇ ਆ, ਤੇ ਉੱਥੋਂ ਹੀ ਕਿਉਂ ਪੈਦਾ ਹੋਏ, ਕੀ ਕਾਰਨ ਹੈ? ਇਹ ਕਾਰਨ ਨੂੰ ਖੋਜਿਆ ਜਾਵੇ। ਸਾਰੀਆਂ ਸਰਕਾਰਾਂ ਜਿਹੜੀਆਂ ਇੱਕ ਦੂਜੇ ਤੇ ਦੋਸ਼ ਸਿੱਟਦੀਆਂ, ਇੱਕ ਦੂਜੇ ਤੇ ਦੋਸ਼ ਲਾ ਕੇ ਆਪ ਬਰੀ ਹੁੰਦੀਆਂ। ਭਰਾਵੋ, ਕਿਸੇ ਸਰਕਾਰ ਨੇ ਕੁਛ ਨਹੀਂ ਕਰਨਾ, ਆਪਾਂ ਲੋਕਾਂ ਨੂੰ ਇਕੱਠੇ ਹੋ ਕੇ ਸੋਚਣਾ ਪੈਣਾ ਹੈ। ਜਿਹੜਾ ਬੰਦਾ ਕੁਰਾਹੇ ਪੈ ਜਾਂਦਾ ਹੈ, ਉਹ ਵੀ ਸਾਡਾ ਬੱਚਾ ਹੈ। ਉਹਦੀ ਕੋਈ ਮਜਬੂਰੀ ਹੈ, ਕੋਈ ਮਿਸਲੀਡਿੰਗ ਹੈ, ਕੋਈ ਉਹਦੀ ਤਮੰਨਾ ਪੂਰੀ ਨਹੀਂ ਹੋਈ, ਕੋਈ ਅਸੀਂ ਸਮਾਜ ਉਹਨੂੰ ਠੀਕ ਤਰ੍ਹਾਂ ਸੇਧ ਨਹੀਂ ਦੇ ਸਕਿਆ। ਜਿੰਨਾ ਚਿਰ ਅਸੀਂ ਇਹਦੇ ਕਾਰਨ ਨਹੀਂ ਸੋਚਾਂਗੇ, ਓਨਾ ਚਿਰ ਸਹੀ ਸੇਧ ਨਹੀਂ ਮਿਲ ਸਕਦੀ। ਕਿਸੇ ਨੂੰ ਦੋਸ਼ ਦੇ ਦੇਣਾ, ਕਿਸੇ ਨੂੰ ਗਾਲਾਂ ਕੱਢੀ ਜਾਣੀਆਂ, ਇਹ ਬਹੁਤ ਸੌਖਾ ਹੈ, ਪਰ ਬਹੁਤ ਔਖਾ ਹੈ। ਜਿਵੇਂ ਬਹੁਤ ਔਖਾ ਕਿ ਆ ਜਿਹੜੇ ਮਹਿਰੋਂ ਗਰੁੱਪ ਦੇ ਪਾਟੇ ਫਿਰਦੇ, ਤੁਹਾਨੂੰ ਇਕੱਠੇ ਹੋਣਾ, ਇੱਕ ਦੂਜੇ ਨੂੰ ਮਿਲਣਾ, ਇਕੱਠੇ ਹੋਣਾ ਕਿੱਡਾ ਔਖਾ ਲੱਗਦਾ ਨਾ। ਮੈਂ ਕਿਉਂ ਬੁਲਾਵਾਂ, ਮੈਂ ਨਹੀਂ ਮਿੰਨਤ ਕਰਨੀ। ਉਹ ਭਰਾਵਾ, ਮਹਿਣੇ ਜਾ ਕੇ ਤਾਂ ਬਾਹਰ 6-6 ਘੰਟੇ ਬਹਿ ਜਾਓਗੇ, ਥਾਣੇਦਾਰ ਦੇ ਪਟੇ ਝੱਲ ਲਓਗੇ, ਪਰ ਭਰਾ ਭਰਾ ਦੀ ਮਿੰਨਤ ਕਰਨ ਨੂੰ ਤਿਆਰ ਨਹੀਂ। ਕਿਉਂ? ਸਾਡੇ 'ਚ ਇਹ ਭਾਵਨਾ ਕਿਉਂ ਨਹੀਂ? ਜੇ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਪਿੰਡ ਦੇ ਸਿਆਣੇ ਬੰਦੇ ਯਾਰ, ਉਹ ਕਰ ਦੇਣਗੇ। ਉਹਨਾਂ ਦੀ ਮਿੰਨਤ ਕਰ ਲਓ, ਚਾਚੇ ਤਾਏ ਦੀ ਮਿੰਨਤ ਕਰ ਲਓ। ਤੇ ਮੈਂ ਅੱਜ ਇਸੇ ਮਕਸਦ ਨਾਲ ਹੀ ਆਇਆ ਕਿ ਇਹ ਮੱਖਣ ਚੜਿੱਕ ਦੀ ਕਰਮ ਭੂਮੀ ਆ ਮਹਿਰੋਂ। ਇੱਥੋਂ ਵਰਲਡ ਲੈਵਲ ਤੱਕ ਮਹਿਰੋਂ ਦਾ ਨਾਂ ਗਿਆ, ਚੜਿੱਕ ਦਾ ਨਾਂ ਗਿਆ। ਉਹ ਭਰਾਵੋ, ਇਸ ਗਰਾਊਂਡ ਨੂੰ ਬਦਨਾਮ ਨਾ ਕਰੋ। ਅੱਜ ਮੈਂ ਇੱਥੋਂ ਦਾ ਇਕੱਠ ਵੇਖ ਕੇ ਬੜਾ ਮਾਯੂਸ ਹਾਂ। ਚਲੋ ਹਾਲਾਤ ਵੀ ਕੁਛ ਇਸ ਤਰ੍ਹਾਂ ਦੇ ਆ, ਪਰ ਪਿੰਡ ਦੋ ਧੜਿਆਂ 'ਚ ਵੰਡਿਆ ਹੋਣ ਕਰਕੇ, ਦੋ ਟੂਰਨਾਮੈਂਟ ਹੋਣ ਕਰਕੇ ਇਹ ਇਕੱਠ ਨਹੀਂ ਹੋ ਰਿਹਾ। ਮੈਂ ਆਪਦੇ ਤਜਰਬੇ 'ਚੋਂ ਦੱਸਦਾ, ਵੱਡੇ ਘੋਲੀਏ ਦੋ ਟੂਰਨਾਮੈਂਟ ਹੁੰਦੇ ਸੀ, ਛੋਟੇ ਘੋਲੀਏ ਦੋ ਟੂਰਨਾਮੈਂਟ ਹੁੰਦੇ ਸੀ। ਜਦੋਂ ਦੋ ਦੋ ਟੂਰਨਾਮੈਂਟ ਇੱਕ ਪਿੰਡ 'ਚ ਹੋਣ ਲੱਗ ਜਾਣ, ਉਹ ਜ਼ਿਆਦਾ ਲੰਮਾ ਟਾਈਮ ਨਹੀਂ ਚੱਲਦੇ, ਛੇਤੀ ਥੱਕ ਜਾਂਦੀਆਂ ਪਾਰਟੀਆਂ। ਜੇ ਤੁਸੀਂ ਮਿਲ ਕੇ ਚੱਲੋਗੇ ਤਾਂ ਸ਼ਾਇਦ ਲੰਮਾ ਚੱਲ ਪਊ। ਇੱਕ ਟੂਰਨਾਮੈਂਟ ਛੋਟੇ ਘੋਲੀਏ ਮੇਰੇ ਕੋਲੇ ਮੁੰਡੇ ਆ ਗਏ, ਕਹਿੰਦੇ ਜੀ ਸਾਨੂੰ ਕੋਈ ਪੁੱਛਦਾ ਨਹੀਂ, ਟੂਰਨਾਮੈਂਟ ਕਰਾਉਣਾ ਹੈ। ਮੈਂ ਟੂਰਨਾਮੈਂਟ ਕਰਵਾਤਾ ਫੈਡਰੇਸ਼ਨ ਦੀਆਂ ਟੀਮਾਂ ਸੱਦ ਕੇ, ਤੇ ਸਰਦਾਰ ਬਚਿੱਤਰ ਸਿੰਘ ਜੀ ਘੋਲੀਆ ਜਿਹੜੇ ਦੂਜੇ ਗਰੁੱਪ ਦੇ ਸੀ, ਆ ਕੇ ਮੇਰੇ ਨਾਲ ਗੁੱਸੇ ਹੋ ਗਏ। ਕਹਿੰਦੇ, ਮੱਖਣ ਸਿਆਂ, ਚਮਿਆੜ ਹੀ ਸਾਡੇ ਸਿਰ ਤੇ ਚੜ੍ਹਾਤੀ ਯਾਰ ਤੂੰ। ਮੈਂ ਕਿਹਾ, ਕੀ ਗੱਲ ਹੋ ਗਿਆ? ਕਹਿੰਦਾ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ, ਤੂੰ ਟੂਰਨਾਮੈਂਟ ਕਰਾ ਕੇ ਇਹਨਾਂ ਦਾ ਨਾਂ ਬਣਾਤਾ। ਮੈਂ ਕਿਹਾ, ਇਹ ਤੇਰੇ ਪਿੰਡ ਦੇ ਨਹੀਂ? ਤੈਨੂੰ ਚੰਗੇ ਨਹੀਂ ਲੱਗਦੇ? ਮੈਂ ਕਿਹਾ, ਤੇਰੇ ਪਿੰਡ ਦੇ ਮੁੰਡੇ ਆ ਯਾਰ, ਆਪਦੇ ਪਿੰਡ ਦੇ ਮੁੰਡਿਆਂ ਨੂੰ ਪਿਆਰ ਕਰ, ਬਾਹਰ ਗਏ ਵੇ ਆ, ਆਪਾਂ ਇੱਜ਼ਤ ਮਾਣ ਦੇਣੀ ਇਹਨਾਂ ਨੂੰ। ਤੇ ਕਹਿੰਦਾ, ਨਹੀਂ, ਮੇਰੀ ਇੱਜ਼ਤ ਦਾ ਸਵਾਲ ਹੈ। ਮੈਂ ਕਿਹਾ, ਤੇਰੀ ਇੱਜ਼ਤ ਦਾ ਸਵਾਲ ਆ, ਆਪਾਂ ਦੂਰ ਕਰ ਦਿੰਦੇ ਆ। ਕਹਿੰਦਾ, ਕਿਵੇਂ? ਮੈਂ ਕਿਹਾ ਵੀ ਇਹਨਾਂ ਨੇ ਟੂਰਨਾਮੈਂਟ ਕਰਵਾਇਆ ਜਿੱਡਾ ਕਿਤੇ, ਤੂੰ ਉਦੂੰ ਵੱਡਾ ਕਰਾ ਦੇ।
ਤੂੰ ਉਦੋਂ ਬਾਹਲਾ ਵੱਡਾ ਕਰਾ ਦੇ, ਬਾਹਲੇ ਵਧੀਆ ਤਰੀਕੇ ਨਾਲ ਕਰਾ ਦੇ। ਪਰ ਮੈਂ ਕਿਹਾ ਮੈਂ ਤੈਨੂੰ ਰਾਏ ਨਹੀਂ ਸੀ ਦੇਣੀ, ਇਹ ਤਰੀਕਾ ਚੰਗਾ ਨਹੀਂ, ਪਰ ਤੂੰ ਕਿੰਨਾ ਸਾਲ ਚੱਲੇਗਾ? ਖੁਸ਼ ਹੋ ਗਿਆ, ਕਹਿੰਦਾ ਮੇਰਾ ਟੂਰਨਾਮੈਂਟ ਕਰਾਵੇਂਗਾ? ਮੈਂ ਕਿਹਾ ਵੀ ਸਾਡੇ ਕੋਲ ਤਾਂ ਜਿਹੜਾ ਮਰਜ਼ੀ ਆ ਜਾਏ, ਅਸੀਂ ਤਾਂ ਕਰਾ ਕੇ ਦੇਵਾਂਗੇ। ਮੈਂ ਉਹਦਾ ਵੀ ਟੂਰਨਾਮੈਂਟ ਕਰਵਾਇਆ, ਦੋਨੇ ਟੂਰਨਾਮੈਂਟ ਹੋ ਗਏ, ਬੱਲੇ ਬੱਲੇ ਹੋ ਗਏ। ਮੁੜ ਕੇ ਸਾਰਾ ਪਿੰਡ ਮੈਂ ਇਕੱਠਾ ਕਰਕੇ ਬਹਾ ਲਿਆ। ਮੈਂ ਕਿਹਾ ਹੁਣ ਦੱਸੋ ਵੀ ਇਸ ਤਰ੍ਹਾਂ ਕਿੰਨਾ ਚਿਰ ਚੱਲੋਗੇ? ਲੰਮਾ ਟਾਈਮ ਨਹੀਂ ਚੱਲ ਸਕਦੀ। ਘੱਟੋ ਘੱਟ ਪਿੰਡ ਦੇ ਕੁਝ ਮਸਲੇ ਹੁੰਦੇ ਆ, ਉਹ ਸਾਂਝੇ ਹੁੰਦੇ ਆ। ਸਾਂਝੇ ਮਸਲਿਆਂ ਦੇ ਵਿੱਚ ਆਪਾਂ ਨੂੰ ਸਿਰ ਨਿਵਾ ਕੇ ਚੱਲਣਾ ਚਾਹੀਦਾ। ਜਿੰਨੇ ਨੀਵੇਂ ਚੱਲੋਗੇ ਨਾ, ਓਨੇ ਚੰਗੇ ਰਹੋਗੇ। ਗੁਰਬਾਣੀ 'ਚ ਲਿਖਿਆ, ਨਿਵੇਂ ਸੋ ਗਹਿਰਾ ਹੋਏ, ਤੇ ਫਲ ਵੀ ਨੀਵਿਆਂ ਦਰੱਖਤਾਂ ਨੂੰ ਲੱਗਦੇ ਆ, ਉੱਚਾ ਹੋ ਕੇ ਕੁਛ ਨਹੀਂ ਮਿਲਣਾ। ਭਰਾਵੋ, ਮੈਂ ਤਾਂ ਤੁਹਾਨੂੰ ਬੇਨਤੀ ਕਰਨ ਆਇਆ, ਕਿਉਂਕਿ ਇਸ ਪਾਸੇ ਵੀ 40, 50, 60, 70 ਮੈਂ ਵੇਖਣਾ ਮੇਰੇ ਸਟੂਡੈਂਟ ਹੈ ਤੇ ਦੂਜੇ ਪਾਸੇ ਵੀ ਮੇਰੀ ਸਟੂਡੈਂਟ ਹੈ। ਜੇ ਇੱਕ ਸੱਦਾ ਦਿੰਦਾ ਤਾਂ ਮੇਰੇ ਦਿਮਾਗ 'ਚ ਇਹ ਆਉਂਦਾ ਯਾਰ ਦੂਜੇ ਗੁੱਸੇ ਹੋ ਜਾਣਗੇ, ਜੇ ਦੂਜਾ ਸੱਦਾ ਦਿੰਦਾ ਤਾਂ ਦਿਮਾਗ 'ਚ ਆਉਂਦਾ ਦੂਜੇ ਗੁੱਸੇ ਹੋ ਜਾਣਗੇ। ਮੈਨੂੰ ਤਾਂ ਸਾਰੇ ਹੀ ਪਿਆਰੇ ਆ, ਮਾਂ ਪਿਓ ਨੂੰ ਤਾਂ ਸਾਰੇ ਬੱਚੇ ਹੀ ਪਿਆਰੇ ਹੁੰਦੇ ਆ, ਪਰ ਮਾਂ ਪਿਓ ਦਾ ਫਰਜ਼ ਬਣਦਾ ਕਿ ਆਪਦੇ ਬੱਚਿਆਂ ਨੂੰ ਸਮਝਾ ਕੇ ਇਕੱਠੇ ਕਰੀਏ। ਮੈਂ ਕੋਈ ਸਿਆਸੀ ਲੀਡਰ ਨਹੀਂ। ਤੁਸੀਂ ਕਿਸੇ ਸਿਆਸੀ ਪਾਰਟੀ 'ਚ ਹੋਵੋ ਨਾ ਤੇ ਲੜ ਪਓ, ਉਹ ਲੀਡਰ ਕਦੇ ਤੁਹਾਡਾ ਏਕਾ ਨਹੀਂ ਕਰਾਊਗਾ। ਕਦੇ ਦੱਸ ਦਿਓ ਕਿਹੜੇ ਲੀਡਰ ਨੇ ਏਕਾ ਕਰਾਇਆ? ਉਹ ਕਦੇ ਏਕਾ ਨਹੀਂ ਕਰਾਊਗਾ। ਉਹ ਕਹਿੰਦਾ, ਸੋਚਦਾ ਜੇ ਇਹਨਾਂ ਦਾ ਏਕਾ ਹੋ ਗਿਆ, ਕੱਲ੍ਹ ਨੂੰ ਮੈਨੂੰ ਕਿਹਨੇ ਪੁੱਛਣਾ? ਉਹ ਤੁਹਾਨੂੰ ਲੜਾ ਕੇ ਰੱਖੂਗਾ। ਮੈਂ ਸਿਆਸੀ ਲੀਡਰ ਨਹੀਂਗਾ, ਮੈਂ ਇੱਕ ਖਿਡਾਰੀ ਹਾਂ, ਇੱਕ ਪਲੇਅਰ ਹਾਂ। ਤੇ ਮੈਨੂੰ ਕੱਲ੍ਹ ਨੂੰ ਤੁਸੀਂ ਪੁੱਛਿਓ ਚਾਹੇ ਨਾ ਪੁੱਛਿਓ, ਪਰ ਮੇਰੀ ਬੇਨਤੀ ਹੈ ਬਲਦੇਵ ਸਿੰਘ ਤੈਨੂੰ ਵੀ, ਜੋ ਮਰਜ਼ੀ ਹੋ ਜੇ, ਟੂਰਨਾਮੈਂਟ ਮੈਨੂੰ ਪਤਾ ਹੋਰ ਵੀ ਹੋਣਾ ਤੁਹਾਡੇ ਪਿੰਡ, ਤੇ ਸ਼ਾਇਦ ਉਹ ਵੀ ਮੈਨੂੰ ਸੱਦਣ ਆਇਆ, ਮੈਂ ਉਹਨਾਂ ਤੇ ਵੀ ਜ਼ੋਰ ਪਾਊਂਗਾ, ਪਰ ਤੁਸੀਂ ਇੱਕ ਹੋ ਜਾਓ ਭਰਾਵੋ, ਟੂਰਨਾਮੈਂਟ ਇੱਕ ਕਰਾ ਲਓ। ਜੇ ਨਹੀਂ ਇਕੱਠੇ ਹੋ ਸਕਦੇ, ਵਾਰੀ ਨਾਲ ਕਰਾ ਲਿਆ ਕਰੋ, ਇੱਕ ਉਹ ਕਰਾ ਲਓ, ਇੱਕ ਉਹ ਕਰਾ ਲਓ, ਟਾਈਮ ਬੰਨ੍ਹ ਲਓ। ਦੋ ਰਾਹ ਹੈਗੇ ਆ, ਪਰ ਪਹਿਲਾ ਰਾਹ ਬੜਾ ਕਾਮਯਾਬ ਹੈ। ਇੱਕ ਹੋ ਜਾਓ, ਕਿਉਂਕਿ ਜੇ ਇੱਕ ਹੋਵੋਗੇ ਤਾਂ ਤੁਹਾਡੀ ਪੰਡਾਲ ਭਰੂਗੀ। ਜੇ ਤੁਸੀਂ ਇੱਕ ਨਹੀਂ, ਪੰਡਾਲ ਨਹੀਂ ਭਰਨੀ। ਉਹਨਾਂ ਦੇ ਟੂਰਨਾਮੈਂਟਾਂ ਤੇ ਦੂਜਿਆਂ ਨੇ ਨਹੀਂ ਆਉਣਾ, ਦੂਜਿਆਂ ਦੇ ਆਉਣਾ, ਦੂਜਿਆਂ ਨਹੀਂ ਆਉਣਾ। ਤੁਸੀਂ ਕੀ ਕਰਨਾ? ਕਰਾਉਣੀ ਤਾਂ ਖੇਡ ਹੈ, ਤੇ ਖੇਡ ਕਿਹੜੀ ਕਰਾਉਂਦੇ ਆ? ਜਿਹਦਾ ਮਕਸਦ ਹੈ ਪਿਆਰ ਵਧਾਉਣਾ, ਮਿਲਵਰਤਨ ਦੇਣਾ, ਨੀਵੇਂ ਹੋਣਾ, ਇੱਕ ਦੂਜੇ ਨਾਲ ਮਿਲ ਕੇ ਚੱਲਣਾ, ਸਹਿਯੋਗ ਕਰਨਾ, ਇਹ ਤਾਂ ਖੇਡਾਂ ਦੇ ਗੁਣ ਹੈ। ਤੇ ਜਦੋਂ ਤੁਸੀਂ ਇੱਕ ਦੂਜੇ ਨਾਲ ਆਕੜ ਕੇ ਮੁੱਛਾਂ ਨੂੰ ਤਾਅ ਦੇ ਕੇ ਚੱਲਦੇ ਆ, ਤੇ ਭਰਾਵੋ ਫਿਰ ਤੁਹਾਡੇ 'ਚ ਖੇਡਾਂ ਦੇ ਗੁਣ ਕਿੱਥੇ ਰਹਿ ਗਏ? ਤੇ ਫਿਰ ਇਹੋ ਜਿਹੀਆਂ ਖੇਡਾਂ ਕਰਾਉਣ ਦਾ ਫਾਇਦਾ ਕੀ? ਤੁਸੀਂ ਸਿਆਸੀ ਲੀਡਰਾਂ ਨੂੰ ਵੇਹਨੇ ਆ ਨਾ, ਉਹ ਜਿਹੜੇ ਲੀਡਰ ਆ ਮੁੱਛਾਂ ਨੂੰ ਤਾਅ ਦਿੰਦੇ ਆ, ਉਹ ਕਹਿੰਦੇ ਹੁਣ ਕਿੱਥੇ ਆ, ਫਲਾਨੀ ਜੇਲ੍ਹ 'ਚ ਬੈਠਾ, ਫਲਾਨੀ 'ਚ ਬੈਠਾ। ਉਹ ਮੁੱਛਾਂ ਨੂੰ ਤਾਅ ਦੇਣਾ ਉਹ ਕੋਈ ਸਮਾਜ ਨੂੰ ਸੇਧ ਆ ਯਾਰ? ਸਮਾਜ ਨੂੰ ਕੋਈ ਸੇਧ ਨਹੀਂ ਦੇ ਰਹੇ। ਇੱਕ ਦੂਜੇ ਮੁੱਛਾਂ ਨੂੰ ਤਾਅ ਦੇ ਕੇ ਦਿਖਾਉਣਾ ਕੀ ਗੱਲ ਹੈ? ਉਹ ਯਾਰ ਭਰਾ ਭਰਾ ਦੇ ਮਾਰੀ ਅੰਗ ਕਾਹਤੋਂ ਲੜੀ ਜਾਂਦੇ ਆ? ਪੰਜਾਬੀ ਪੰਜਾਬੀ ਨੂੰ ਮਾਰੀ ਜਾਂਦਾ, ਸਿੱਖ ਸਿੱਖ ਨੂੰ ਮਾਰੀ ਜਾਂਦਾ, ਕਾਹਦੇ ਵਾਸਤੇ? ਕੀ ਵੰਡਣਾ ਤੁਸੀਂ, ਕੀ ਲੈਣਾ ਹੈ?
ਲੈ ਮੇਰੇ ਕੋਲੇ ਆ ਕੇ ਜਿਹੜਾ ਮਰਜ਼ੀ ਕਹਦੇ, ਮੈਂ ਕਹੂੰਗਾ ਹਾਂ ਭਰਾਵਾ ਤੂੰ ਚੰਗਾ, ਤੂੰ ਉੱਚਾ ਹੈ। ਸਾਡੇ 'ਚ ਇਹ ਨਿਮਰਤਾ ਕਿਉਂ ਆਈ ਆ? ਕਿਉਂਕਿ ਅਸੀਂ 30-35 ਸਾਲ ਹੱਡ ਤੁੜਾਏ ਆ ਗਰਾਊਂਡਾਂ ਦੇ ਵਿੱਚ। ਇਹ ਜਿਹੜੀ ਗੇਮਾਂ, ਗੇਮਾਂ ਸਿਖਾਉਂਦੀਆਂ ਨਿਮਰਤਾ, ਗੇਮਾਂ ਸਿਖਾਉਂਦੀਆਂ ਪਿਆਰ, ਗੇਮਾਂ ਸਿਖਾਉਂਦੀਆਂ ਸਹਿਣਸ਼ੀਲਤਾ, ਗੇਮਾਂ ਸਿਖਾਉਂਦੀਆਂ ਦੂਜੇ ਦਾ ਆਦਰ ਕਰਨਾ, ਦੂਜੇ ਦਾ ਸਨਮਾਨ ਕਰਨਾ। ਜੇ ਸਾਡੇ 'ਚ ਇਹ ਨਹੀਂਗਾ, ਜੇ ਸਾਡੇ 'ਚ ਇਹ ਗੁਣ ਨਹੀਂ, ਤੇ ਮੈਂ ਕਹੂੰਗਾ ਫਿਰ ਮਹਿਰੋਂ ਵਾਲਿਓ ਟੂਰਨਾਮੈਂਟ ਕਰਾਉਣੇ ਬੰਦ ਕਰ ਦਿਓ। ਜਾਂ ਤਾਂ ਆਪਦੇ 'ਚ ਇਹੋ ਜਿਹੇ ਗੁਣ ਲੈ ਆਓ ਜਾਂ ਟੂਰਨਾਮੈਂਟ ਕਰਾਉਣੇ ਬੰਦ ਕਰ ਦਿਓ, ਦੂਜੇ ਪਿੰਡ ਜਾ ਕੇ ਟੂਰਨਾਮੈਂਟ ਵੇਖ ਆਇਆ ਕਰੋ। ਯਾਰ ਕੀ ਪਿਆ ਇਹੋ ਜਿਹੇ ਟੂਰਨਾਮੈਂਟ ਦਾ? ਬਲਦੇਵ ਸਿਆਂ ਤੇ ਬਲਦੇਵ ਸਿੰਘ ਦੇ ਸਾਥੀ ਤੇ ਜਿੰਨੇ ਹੋਰ, ਬਲਦੇਵ ਕਿਤੇ ਇਹ ਨਾ ਸਮਝੇ ਡੀਪੀ ਸਾਹਿਬ ਮੈਨੂੰ ਟਾਰਗੇਟ ਬਣਾਈ ਜਾਂਦੇ, ਮੈਂ ਦੂਜਾ ਸਾਰਿਆਂ ਦਾ ਨਾਂ ਭੁੱਲ ਗਿਆ ਤੇ ਉਹ ਸਿਆਣਾ ਕਰਕੇ ਤੇਰਾ ਹੀ ਨਾਂ ਯਾਦ ਰਹਿ ਗਿਆ। ਭਰਾਵੋ, ਜਿੰਨੇ ਵੀ ਤੁਸੀਂ ਹੈਗੇ ਮੇਰੇ ਸਟੂਡੈਂਟ ਹੈਗੇ, ਮੇਰੇ ਚੇਲੇ ਹੈਗੇ ਆ। ਹਾਂਜੀ, ਹਾਂ ਸਰਪੰਚ ਸਾਹਿਬ ਕੀ ਨਾਮ ਹੈ? ਕਮਲਪ੍ਰੀਤ ਜੀ, ਸਰਪੰਚ ਸਾਹਿਬ ਵੀ ਆ ਗਏ ਜੀ। ਜਿੰਨੇ ਵੀ ਮੇਰੇ ਸਟੂਡੈਂਟ ਹੈ, ਮੈਂ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗਾ, ਉਹ ਬੱਚਿਓ, ਉਹ ਪਿਆਰਿਓ, ਛੱਡ ਦਿਓ ਈਰਖਾ, ਹੋ ਜਾਓ ਇਕੱਠੇ। ਟੂਰਨਾਮੈਂਟ ਦਾ ਇਕੱਠਾ ਕੇ ਕਰਾ ਲਓ ਯਾਰ। ਜੇ ਟੂਰਨਾਮੈਂਟ ਇਕੱਠਾ ਕਰਾਓਗੇ, ਆ ਕੀ ਹੁਣ ਹੋ ਕੇ ਹਟਿਆ ਗਰਾਊਂਡ 'ਚ, ਮਿੰਨਤਾਂ ਕਰੀ ਜਾਂਦੇ ਪਲੇਅਰਾਂ ਦੀਆਂ। ਆਸਟ੍ਰੇਲੀਆ 'ਚ ਵੀ ਮੇਰੀ ਗੱਲ ਹੋਈ, ਉੱਥੇ ਪ੍ਰਮੋਟਰ ਸੇ 12 ਕਲੱਬ ਇਕੱਠੇ ਹੋਏ ਸੀ। ਮੈਂ ਕਿਹਾ ਯਾਰ ਨਾਲੇ ਤੁਸੀਂ ਪਲੇਅਰਾਂ ਨੂੰ ਪੈਸੇ ਦਿੰਦੇ ਆ, ਨਾਲੇ ਉਹਨਾਂ ਤੋਂ ਗਾਲਾਂ ਲੈਂਦੇ, ਨਾਲੇ ਛਿੱਤਰ ਖਾਂਦੇ, ਤੁਹਾਡੇ ਦਿਮਾਗ ਕਿਉਂ ਖਰਾਬ ਹੈ? ਉਹ ਯਾਰ ਗੇਮ ਆ, ਗੇਮ ਨੂੰ ਗੇਮ ਬਣਾ ਕੇ ਰੱਖੋ। ਗੇਮ ਦੇ ਨਿਯਮ ਆ, ਨਿਯਮਾਂ ਨੂੰ ਮੰਨੋ। ਆ ਨਿਯਮ ਦਾ ਹੀ ਰੌਲਾ ਸੀ, ਰੈਫਰੀ ਨੇ ਫੈਸਲਾ ਦੇਤਾ, ਮੰਨਣ ਨੂੰ ਤਿਆਰ ਨਹੀਂ ਹੈ। ਕਿਹੜੀ ਖੇਡ ਆ, ਕਿਹੜੇ ਖਿਡਾਰੀ ਆ ਇਹ, ਕਿਹਨੇ ਸਿਖਾਈ ਆ ਖੇਡ? ਫੇਰ ਵੀ ਕਮੇਟੀ ਨੇ ਵਧੀਆ ਫੈਸਲਾ ਕੀਤਾ ਮੇਰੇ ਨਾਲ। ਚਲੋ ਕਮੇਟੀ ਨੇ ਕੋਈ ਸਟੈਂਡ ਤਾਂ ਲਿਆ ਵੀ ਜਿਹਨੇ ਖੇਡਣਾ ਖੇਡੋ, ਨਹੀਂ ਖੇਡਣਾ ਜਾਓ। ਨਹੀਂ ਕਮੇਟੀਆਂ ਤਾਂ ਮਿੰਨਤਾਂ ਹੀ ਕਰੀ ਜਾਂਦੀਆਂ। ਦੂਜੀ ਇੱਕ ਗੱਲ ਮੇਰੀ ਪ੍ਰਸ਼ਾਸਨ ਨੂੰ ਵੀ ਹੈ। ਅੱਜ ਪ੍ਰਸ਼ਾਸਨ ਨੇ ਇੱਥੇ ਹਦਾਇਤ ਕੀਤੀ ਆ ਕਿ 6 ਜਾਂ 7 ਵਜੇ ਨੂੰ ਟੂਰਨਾਮੈਂਟ ਖਤਮ ਹੋ ਜੇ। ਬੜੀ ਦੇਰ ਬਾਅਦ ਪ੍ਰਸ਼ਾਸਨ ਜਾਗਿਆ। ਕਈ ਕੰਮ ਪ੍ਰਸ਼ਾਸਨ ਦੇ ਇਹੋ ਜਿਹੇ ਆ ਜਿੱਥੇ ਪੈਸਿਆਂ ਦੀ ਲੋੜ ਹੁੰਦੀ ਆ, ਉਹ ਪੈਸੇ ਨਾਲ ਹੁੰਦੇ ਹੁੰਦੇ ਆ। ਪਰ ਕਈ ਕੰਮ ਆ ਜਿੱਥੇ ਪੈਸੇ ਦੀ ਲੋੜ ਨਹੀਂ, ਉਹ ਪ੍ਰਸ਼ਾਸਨ ਚਲਾਉਣ ਦੇ ਨਾਲ ਹੁੰਦੇ ਆ। ਜਿਵੇਂ ਇੱਕ ਛੋਟੀ ਜਿਹੀ ਗੱਲ ਆ, ਜਿਹੜੀ ਗੱਲ ਤੇ ਹੁਣ ਆਇਆ ਪ੍ਰਸ਼ਾਸਨ, ਭਰਾਵੋ ਅਸੀਂ ਪਹਿਲਾਂ ਕਹਿੰਦੇ ਆ ਕਿ ਜਿਹੜੇ ਟੂਰਨਾਮੈਂਟ ਵੀ ਕਰਾਉਂਦੇ ਆ ਤੇ ਤੁਸੀਂ ਮਨਜ਼ੂਰੀ ਦਿੰਦੇ ਆ, ਉਹਨਾਂ ਦੇ ਟਾਈਮ ਬਾਉਂਡ ਕਰ ਦਿਓ ਕਿ 7 ਵਜੇ ਨੂੰ ਟੂਰਨਾਮੈਂਟ ਬੰਦ ਹੋਵੇ। ਜੇ ਨਹੀਂ ਬੰਦ ਤੇ ਕਮੇਟੀ ਨੂੰ 1 ਲੱਖ ਰੁਪਇਆ ਜੁਰਮਾਨਾ ਲਾ ਦਿਓ। ਨਾਲੇ ਸਰਕਾਰ ਦਾ ਫੰਡ ਵਧੂਗਾ, ਨਾਲੇ ਕਮੇਟੀ ਨੂੰ ਫਿਕਰ ਹੋਊਗਾ, ਨਾਲੇ ਪਲੇਅਰਾਂ ਨੂੰ। ਤੇ ਕਮੇਟੀ ਵਾਲੇ ਅਗਾਂਹ ਪਲੇਅਰਾਂ ਨੂੰ ਕਹਿਣਗੇ ਜੇ ਇਸ ਟਾਈਮ ਟੂਰਨਾਮੈਂਟ ਖਤਮ ਨਹੀਂ ਹੋਇਆ ਅਸੀਂ ਤੁਹਾਡੇ ਨਾਮ ਕੱਟ ਲੈਣੇ ਆ ਜੇ ਤੁਸੀਂ ਟਾਈਮ ਨਾਲ ਨਹੀਂ ਆਏ। ਉਹ ਯਾਰ ਆਪਾਂ ਹਨੇਰੇ ਦੇ ਵਿੱਚ ਮਰਦੇ ਆ, ਟਾਈਮ ਨਾਲ ਟੂਰਨਾਮੈਂਟ ਨਹੀਂ ਕਰਾ ਸਕਦੇ ਤੇ ਇੱਥੇ ਵੀ ਨਹੀਂ ਲੱਗਦੇ। ਮੈਂ ਤਾਂ ਪ੍ਰਸ਼ਾਸਨ ਨੂੰ ਹਮੇਸ਼ਾ ਹੀ ਅਪੀਲ ਕਰਦਾ ਉਹ ਯਾਰ ਕਿਤੇ ਤਾਂ ਸਖਤੀ ਕਰ ਦਿਓ। ਅੱਧੀ ਅੱਧੀ ਰਾਤ ਤਾਈਂ ਤੁਰੇ ਫਿਰਦੇ ਆ, ਪਤਾ ਨਹੀਂ, ਚਲੋ ਹਾਲਾਤਾਂ ਨੂੰ ਛੱਡੋ, ਹਨੇਰੇ ਦੇ ਵਿੱਚ ਧੁੰਦ ਪੈਂਦੀ ਆ, ਕੋਈ ਸਕੂਟਰ ਮੋਟਰਸਾਈਕਲ ਇੱਕ ਦੂਜੇ 'ਚ ਵੱਜਿਆ, ਡਿੱਗ ਪਿਆ, ਐਕਸੀਡੈਂਟ ਹੋ ਕੇ ਮਰ ਗਿਆ। ਕੀ ਖੇਡ ਹੈ, ਕੀ ਖੱਟ ਲਿਆ ਸੀ ਇਹ 'ਚੋਂ?
ਇਹ ਮੈਂ ਇੱਕ ਦਲੀਲ ਦਿੱਤੀ ਤੇ ਇੱਕ ਬਾਈ ਨੇ ਮੂਹਰੋਂ ਜਵਾਬ ਦਿੱਤਾ, ਬਹੁਤ ਸੋਹਣਾ ਦਿੱਤਾ। ਕਹਿੰਦਾ, ਡੀਪੀ ਸਾਹਿਬ, ਗੱਲ ਤਾਂ ਤੁਹਾਡੀ ਬਹੁਤ ਵਧੀਆ, ਪਰ ਕਈ ਟੂਰਨਾਮੈਂਟ ਵਾਲੇ ਇਹੋ ਜਿਹੇ ਆ, ਉਹ ਕਹਿਣਗੇ, ਯਾਰ ਸਾਡਾ ਟੂਰਨਾਮੈਂਟ ਤਾਂ ਰਾਤ ਦੇ 12-1 ਜਾਊਗਾ, ਜੁਰਮਾਨਾ ਭਰ ਦਿੰਦੇ ਲੱਖ ਰੁਪਈਏ ਦਾ। ਉਹ ਲੱਖ ਦਾ ਜੁਰਮਾਨਾ ਭਰਨ ਵਾਲੇ ਬਹੁਤ ਬੈਠੇ ਆ। ਮੈਂ ਕਿਹਾ, ਬਾਈ ਜੀ, ਫਿਰ ਉੱਥੇ ਸਿਸਟਮ ਹੋਰ ਵਰਤ ਲਓ ਵੀ ਹਰ 5 ਮਿੰਟ ਦਾ ਲੱਖ ਰੁਪਈਆ ਲਾਈ ਚਲੋ, ਕਿੰਨਾ ਕੁ ਚਿਰ ਚੱਲਣਗੇ, 5 ਮਿੰਟਾਂ ਬਾਅਦ ਲੱਖ ਪਾਈ ਚਲੋ। ਬਾਹਰਲੇ ਸਿਸਟਮ ਦੇ ਵਿੱਚ ਸਮਾਜ ਨੂੰ ਜਾਂ ਕਾਸੇ ਨੂੰ ਕਾਹਦੇ ਨਾਲ ਕੰਟਰੋਲ ਕੀਤਾ? ਜੁਰਮਾਨਿਆਂ ਨਾਲ। ਜੇ ਗਲਤ ਡਰਾਈਵਿੰਗ ਕਰਦੇ ਜੁਰਮਾਨਾ, ਗਲਤ ਸਾਈਡ ਪਾਰਕਿੰਗ ਕੀਤੀ ਜੁਰਮਾਨਾ, ਸ਼ਰਾਬ ਪੀ ਕੇ ਚਲਾਉਂਦੇ ਜੁਰਮਾਨਾ, ਟਾਈਮ ਤੇ ਨਹੀਂ ਆਏ ਜੁਰਮਾਨਾ। ਜਦੋਂ 100 ਡਾਲਰ ਕਮਾਉਣਾ ਹੁੰਦਾ ਨਾ ਤੇ 80 ਜੁਰਮਾਨਾ ਹੋ ਜਾਣ, ਤੇ ਦੋ ਕੁ ਵਾਰ ਜਦੋਂ 80-80 ਜੁਰਮਾਨਾ ਹੁੰਦਾ, ਬੈਠਾ ਖੜ੍ਹਾ ਹੈ ਮੇਰੇ ਕੋਲ ਜਾ ਕੇ, ਇਹਨਾਂ ਨੂੰ ਪੁੱਛ ਲਓ ਵੀ ਜਦੋਂ ਉੱਥੇ ਪੀਤੀ ਦੀ ਆ, ਬਈ ਤੂੰ ਚਲਾਈਂ ਗੱਡੀ, ਮੇਰਾ ਅੱਜ ਪੈਗ ਵੱਧ ਲੱਗ ਗਿਆ, ਸਟੀਅਰਿੰਗ ਤੇ ਨਹੀਂ ਬਹਿੰਦੇ ਡਰਦੇ। ਤੇ ਜੇ ਸਿਸਟਮ ਇੱਥੇ ਲਾਗੂ ਕਰ ਦਿੱਤਾ ਜਾਵੇ ਬਈ 7 ਵਜੇ ਟੂਰਨਾਮੈਂਟ ਖਤਮ ਹੋਣਾ ਚਾਹੀਦਾ, 6 ਨੂੰ ਖਤਮ ਹੋਣਾ ਚਾਹੀਦਾ, ਜਿਹੜਾ ਟੂਰਨਾਮੈਂਟ ਇਸ ਟਾਈਮ ਨਹੀਂ ਖਤਮ ਕਰੂਗਾ ਉਹਨੂੰ ਲੱਖ ਰੁਪਇਆ ਜੁਰਮਾਨਾ, ਨਾਲੇ ਤਾਂ ਸਰਕਾਰ ਦਾ ਖਜ਼ਾਨਾ ਭਰੂਗਾ, ਨਾਲੇ ਸਾਡੇ ਪ੍ਰਸ਼ਾਸਨ ਨੂੰ, ਪੁਲਿਸ ਵਾਲਿਆਂ ਨੂੰ ਵੱਢੀ ਲੈਣ ਦੀ ਲੋੜ ਨਹੀਂ ਪਊਗੀ। ਉਹ ਜਾ ਕੇ ਬਹਿ ਜਾਣ, ਹਾਂ ਵੀ ਵੱਜ ਗਏ 7, ਤੁਹਾਡਾ ਟਾਈਮ ਉੱਤੇ ਹੋ ਗਿਆ ਮਿੱਤਰੋ, ਕੱਢੋ ਇੱਥੇ ਲੱਖ ਰੁਪਇਆ। ਪਰ ਇੱਕ ਪ੍ਰਸ਼ਾਸਨ ਦੀ ਇਸ ਗੱਲ ਤੇ ਮੈਂ ਵੀ ਗਲਤ ਹੈ, ਇੱਕ ਥਾਂ ਪ੍ਰਸ਼ਾਸਨ ਨੇ ਅਨਾਉਂਸਮੈਂਟ ਕੀਤੀ ਹੈ ਕਿ ਜੇ 7 ਵਜੇ ਨਾ ਖਤਮ ਕੀਤਾ, ਤੁਹਾਡੇ ਤੇ ਪਰਚੇ ਕਰ ਦਿੱਤੇ ਜਾਣਗੇ। ਉਹ ਯਾਰ, ਤੁਹਾਡੇ ਪ੍ਰਸ਼ਾਸਨ ਤੇ ਤੁਹਾਡੇ ਪਰਚਿਆਂ ਨੇ ਤੇ ਤੁਹਾਡੇ ਇਸ ਧੱਕੇ ਨੇ ਤਾਂ ਸਾਨੂੰ ਗਲਤ ਰਾਹ ਪਾਇਆ, ਸਾਡੇ ਬੱਚੇ ਗਲਤ ਰਾਹ ਪਏ। ਪਰਚੇ ਕਰਕੇ ਕੀ ਕਰੋਗੇ? ਅੰਦਰ ਕਰੋਗੇ, ਜ਼ਮਾਨਤਾਂ ਕਰੋਗੇ? ਤੁਸੀਂ ਪਰਚੇ ਨਾ ਕਰੋ, ਤੁਸੀਂ ਜੁਰਮਾਨਾ ਕਰੋ, ਪੈਸੇ ਲਓ ਤਾਂ ਕਿ ਸਾਨੂੰ ਚੁਭੇ। ਤੇ ਜਿਵੇਂ ਏਅਰਪੋਰਟ ਦੇ ਉੱਤੇ ਜੇ ਹਵਾਈ ਜਹਾਜ਼ ਲੇਟ ਹੋ ਜੇ ਨਾ, ਤੇ ਇੱਕ ਇੱਕ ਮਿੰਟ ਦੇ ਪੈਸੇ ਪੈਣ ਲੱਗ ਜਾਂਦੇ ਆ। ਤੇ ਤੁਸੀਂ 5-5 ਮਿੰਟ ਦਾ ਲੱਖ ਲੱਖ ਬੰਨ੍ਹ ਦਿਓ, ਵੇਖੋ ਕਮੇਟੀਆਂ ਟਾਈਮ ਨਾਲ ਕਰਾਉਂਦੀਆਂ ਕਿ ਨਹੀਂ ਕਰਾਉਂਦੀਆਂ। ਤੇ ਕਮੇਟੀਆਂ ਪਲੇਅਰਾਂ ਨੂੰ ਖਿੱਚਣਗੀਆਂ, ਜੇ ਇਸ ਟਾਈਮ ਨਾ ਆਏ ਅਸੀਂ ਟੀਮ ਕੱਟ ਦੇਣੀ। ਵੇਖੋ ਟਾਈਮ ਨਾਲ ਟੂਰਨਾਮੈਂਟ ਹੁੰਦੇ ਨਹੀਂ ਹੁੰਦੇ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇੱਕ ਹਨੇਰੇ ਤੇ ਕੰਟਰੋਲ ਕਰਾਉਣ ਵਾਸਤੇ ਇਹ ਸਿਸਟਮ ਲਾਗੂ ਕਰ ਦਿਓ ਫਾਈਨ ਵਾਲਾ। ਤੇ ਇੱਕ ਦੁਬਾਰਾ ਫੇਰ ਬੇਨਤੀ ਕਰਦਾ, ਉਹ ਮਹਿਰੋਂ ਵਾਲਿਓ, ਮੱਖਣ ਡੀਪੀ ਦੇ ਚੇਲਿਓ ਯਾਰ, ਬੇਇੱਜ਼ਤੀ ਨਾ ਕਰਾਓ ਮੇਰੀ, ਇਕੱਠੇ ਹੋ ਜਾਓ ਪਲੀਜ਼, ਇਕੱਠੇ ਹੋ ਜਾਓ, ਬੋਲੋ ਜੈਕਾਰਾ, ਬੋਲੇ ਸੋ ਨਿਹਾਲ। Thank you ਜੀ।